ਆ ਸਮਝੀ ਨਿੱਕੀ ਗੱਲ ਬਾਤ ਵੀ ਇਥੇ ਇਹ ਮੁੰਡੇ ਲੈ ਕੇ ਦੋ ਆ ਕੇ ਸੱਤ ਕੇ ਤੇ ਅਗੇ ਵੀ ਚਲ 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 ਲੰਨਾ ਨਾਲ ਜਿਆਦ ਬੋਤੀ ਤੇ ਵਰਦੇ ਕੋ ਪਹਿਲੇ ਥੋੜੇ ਬੋਤੇ ਸ਼ਾਇਦ ਕੋ ਪਹਿਲੇ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਕੀ ਕਤਲ ਹੈ ਦਾ ਹਾਂਜੀ ਕਤਲ ਆਜੀ ਕੋ ਸੱਟਾ ਸੱਟਾ ਲੱਗੀਆਂ ਹਾਂਜੀ ਸੱਟਾ ਲੱਗੀਆਂ ਬਾਡੀਆਂ ਮਡੀਆਂ ਬਾਹਾਂ ਵੀ ਵਡੀਆਂ ਅੰਗੀਆਂ ਦਾ ਸੱਟ ਵੀ ਬੁੱਧੀਆਂ ਸੱਟਾ ਲਾਈਆਂ ਪੇੜ 'ਚੋਂ ਲਾਇਆ ਖੂਨ ਆਉਂਦਾ ਤਾਂ ਮੋਕਾ ਮੋਰ ਐ ਜਿਹੜਾ ਰਹਾ ਮੋਕਾ ਤੇ ਪੁਲਿਸ ਪਹੁੰਚੀ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਅੰਛਾ ਵੀ ਚੋਣੇ ਦੀ ਕਿੰਨੀ ਕੁ ਉਮਰ ਸੀ ਇਹਦੀ ਜ ਨੌਜਵਾਨ ਦੀ 34 ਵਿਆਹ ਕਵਾਰ ਹੈ ਇੱਕ ਵਾਰ ਆ ਜੀ ਹਾਂਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਕੀ ਲੱਗਦਾ ਸੋਡਾ ਕਿਤੇ ਜਾ ਮੇਰੇ ਲੋਗ ਕੀ ਗੱਲ ਬਾਤ ਹੈ ਆ ਜੀ ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸੜਕ 'ਤੇ ਖੜਿਆ ਕਰੋ ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਹਾਰ ਮੁਰ ਕੇ ਸੁੱਟ ਗਏ ਨੇ ਆੜੇ ਚਪਿਆਈ ਕਿ ਇਹਨੇ ਦੱਸਿਆ ਚੋਨਾ ਲਾਉਣ ਕੋਈ ਆਉਂਦੇ ਉਹਨੇ ਦੱਸਿਆ ਵੀ ਤੁਹਾਡਾ ਮੁੰਡਾ ਮਤਲਬ ਕੀ ਥੇ ਆੜੇ ਚਪਿਆਵਾ ਜੀ ਜੀ ਤੇ ਸਾਡਾ ਆਪਣਾ ਮੁੰਡਾ ਉਹ ਫਿਰ ਰਸਤੇ 'ਚੋਂ ਲੈ ਕੇ ਨੂੰ ਆਇਆ ਵਾ ਹਾਂ ਕਿ ਬੱਸ ਇਹਨੇ ਪਾਣੀ ਪੀਤਾ ਆਪਣੀ ਮਾਂ ਕੋਲ ਮਾਂ ਦੱਸਿਆ ਵੀ ਮੰਮੀ ਆਇਆ ਮੁੰਡੇ ਨਾ ਮੈਨੂੰ ਆਉਣ ਨਹੀਂ ਦਿੰਦੇ ਤੇ ਨਾ ਮੈਨੂੰ ਮਾਰਿਆ ਹੋ ਰਾਤ ਬੱਸ ਇੱਕ ਸਾਧ ਹੋ ਗਿਆ ਬਸ ਖਤਮ ਹੋ ਗਿਆ ਸੱਟਾ ਸੱਟਾ ਮਾਰੀਆਂ ਚੱਟਾ ਵੀ ਲੱਗੂਗਾ ਜਖਮ ਹੋਇਆ ਜਖਮ ਕਾਫੀ ਸਿਰਚ ਵੀ ਪੈਰਾਂ ਤੇ ਵੀ ਪੈਰ ਵੱਡੇ ਦੇ ਕੀ ਮੰਗ ਕਰਦੇ ਹਾਂ ਉਹਨਾਂ ਪ੍ਰਸ਼ਾਸਨ ਤੋਂ ਸਾਨੂੰ ਸਾਫ਼ ਚਾਹੀਦਾ ਹਨ ਕਿਉਂਕਿ ਸਾਡਾ ਤਾਂ ਮਿਲਣਾ ਨਹੀਂ ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ ਕੀ ਕਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲੱਗਦਾ ਕਿ ਕੀ ਕਰਨ ਲੱਗਦਾ ਕਿ ਕਿਉਂ ਮਾਰਿਆ ਤੁਹਾਨੂੰ ਕੋਈ ਸਵਾਲ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ ਕਿਹੜਾ ਵੇਰਵਾ ਤੁਹਾਨੂੰ ਨਹੀਂ ਪਤਾ ਪੁਲਿਸ ਤੋਂ ਮੰਗ ਕਰਦੇ ਵੀ ਦਿਨਰ ਪੱਕੀਆਂ ਚਾਹੀਦੀ ਐਸੀ ਪੁਲਿਸ ਤੋਂ ਮੰਗੇ ਕਰਦੇ ਕਿ ਸਾਨੂੰ ਇਨਸਾਫ਼ ਹੋ ਜਾਵੇ ਤੇ ਕੱਲ ਕਿਤੇ ਤੂੰ ਇਹਨਾਂ ਨੂੰ ਦੋ ਮੁੰਡੇ ਲੱਗੇ ਆ ਕਿੱਥੋਂ ਦੇ ਸਰ ਮੁੰਡੇ ਉਹ ਮੁੰਡੇ ਤਰਨਖੋੜ ਦੇ ਦੂਜੇ ਦੇ ਸੀ ਜੀ ਜੀ ਅੱਲਾ ਵਾਟ ਤਰਨਖੋੜ ਦੇ ਸੀ ਜੀ ਜੀ ਤੇ ਉਹ ਕੱਲ ਲੈ ਗਏ ਇੱਕ ਮੋਟਰਸਾਈਕਲ ਉਹਨੂੰ ਕੋ ਆਪਣਾ ਸੀ ਇੱਕ ਹੀ ਆਪਣਾ ਲੈ ਗਿਆ ਉਹ ਵੀ ਕੇ ਮੋਟਰਸਾਈਕਲ ਜਿਹੜਾ ਇਹ ਕੇ ਰਿਸ਼ਤੇਦਾਰ ਦਾ ਸੀ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਈਨਾ ਉੱਥੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਹਦੇ ਕੋਲ ਪੈਸੇ ਵੀ ਕੋਈ ਥੋੜੇ ਜਿਹੇ ਹੈਗੇ ਸੀ ਤੇ ਕੋ ਫੋਨ ਵੀ ਖੋ ਲਿਆ ਗਿਆ ਮੋਟਰਸਾਈਕਲ ਵੀ ਖੋ ਲਿਆ ਗਿਆ ਤੇ ਫੇਰੇ ਇਹਨਾਂ ਨੇ ਕੀਤਾ ਕਿ ਉਹ ਲੱਭਣ ਗਏ ਸੀ ਉਹ ਪਿਤਾ ਕੀ ਵੀ ਅੱਗੋਂ ਕੋ ਮੁੰਡਾ ਲੈ ਕੇ ਉਹਨੂੰ ਆਉਣ ਲਿਆ ਕਿ ਬੇਹੋਸ਼ੀ ਦੀ ਹਾਲਤ ਠੀਕ ਹੈ। ਜੀ। ਉਹ ਇੱਕ ਮੁੰਡਾ ਹੋਰ ਸੀ ਉਹਨੇ ਘਰ ਤੇ ਲੈੰਦਾ। ਘਰ ਆਉਂਦਿਆ ਸਾਰ ਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੀਆਂ ਤੇ ਕੋ 5-7 ਮਿੰਟਾਂ ਬਾਅਦ ਉਹ ਦੀ ਡੈੱਥ ਹੋ ਗਈ। ਇਹ ਹਸਪਤਲ ਖੜਿਆ ਜੀ? ਨਹੀਂ ਖੜਿਆ ਜੀ। ਮੌਕਾ ਹੀ ਨਹੀਂ ਮਿਲਿਆ ਜੀ। ਠੀਕ ਹੈ ਸਰ ਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ। ਕਰਤਾ ਜੀ। ਕੀ ਉਹਨਾਂ ਕੋ ਕੋਈ ਕਾਰਵਾਈ ਕੀਤੀ? ਉਹ ਆਏ ਸੀ। ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ। ਬਾਕੀ ਇਹ ਵੀ ਇੱਥੇ ਆ। ਉਹਨਾਂ ਮਿਹਰਬਾਨੀ ਉਹਨਾਂ ਦੇ ਵੀ ਇੱਕ ਬੰਦਾ ਨਾਲ ਵੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਮੇਰੀ ਟੀਮਾਂ ਫੜਨ ਵਾਸਤੇ ਗਈਆਂ ਨਹੀਂ ਤੇ ਇੱਕ ਬੰਦੇ ਆ ਗਏ ਘੱਟੋ ਘੱਟ 8 10 ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ ਸਰ ਕੀ ਇਹਦੀ ਕੋਈ ਲਗੜਾਟ ਹੈ ਇਹਨਾਂ ਨਾਲ ਨਹੀਂ ਲਗੜਾਟ ਕੋਈ ਨਹੀਂ ਹੈ ਤੇ ਕੀ ਫਿਰ ਮੌਦਾ ਕੀ ਕਰ ਲੱਗਦਾ ਜੀ ਕਰਨ ਇਹੀ ਹੈ ਕਿ ਇਹ ਨਸ਼ਾ ਜਿਹੜਾ ਹੈ ਗੱਟ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵਾਲਿਆਂ ਗੋਲੀਆਂ ਵੀ ਬੰਦੂਣੀਆਂ ਚਾਹੀਦੀਆਂ ਤੇ ਜਾ ਕੇ ਖਾ ਕੇ ਤੇ ਮੁਰਕੇ ਇਹੀ ਕੰਮ ਕਰਦੇ ਆ ਕੀ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰੇ ਗਏ ਲਾਲਚ ਨੂੰ ਮਾਰੇ ਗਏ ਫੇਰ ਕੋਈ ਕੋ ਮੋਬਾਈਲ ਖੋਇਆ ਗਿਆ ਮੋਟਰਸਾਈਕਲ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਜਿਆਦਾ ਟੁੱਟ ਮਾਰ ਹੋ ਗਈ ਹੈ ਫੇਰ ਉਹਨਾਂ ਨੇ ਕੋਈ ਹੋਰ ਸੁਰੱਖਤ ਨੂੰ ਟੁੱਟ ਕੇ ਇੱਥੇ ਜਣੇ ਕੀ ਮੰਗ ਕਰਦੇ ਜਨ ਪ੍ਰਸ਼ਾਸਨ ਮੰਗ ਸੀ ਇਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਵੜਿਆ ਜਾਵੇ ਫੜ ਕੇ ਉਹਨਾਂ ਨੂੰ ਜੇ ਜ਼ਰੂਰ ਅਧਿਕਾਰਵਾਈ ਆ ਉਹ ਹੋਣੀ ਚਾਹੀਦੀ ਸਰ ਇੱਕ ਧਰਮਗੜ ਪਤਨ ਦੇ ਵਿੱਚ ਨੌਜਵਾਨ ਦੀ ਆਪਣਾ ਡੈਥ ਹੋਇਆ ਕੇ ਮਾਮਲਾ ਕੀ ਹੈ ਸਰ ਇਹਨਾਂ ਕਿ ਜੈਮਸ ਮਸੀ ਜਨੂ ਲਖਮਸੀ ਸਾਈਵਾਸੀ ਧਰਮਪੁਰ ਪਤਨੋਂ ਬੋਲੀ ਕੀ ਸਾਲੇ ਦੀ ਇਹਨੂੰ ਰਾਤ ਨੂੰ ਇਹ ਦੋ ਦੋਸਤ ਹੀ ਇੱਕ ਸੂਰਜ ਸਾਨੂੰ ਬੱਪੂ ਵਾਸੀ ਧਰਮਪੁਰ ਦਾਵਾ ਇੱਕ ਸਾਬੂ ਜਨੂ ਜੂੰਬਾ ਧਰਮਪੁਰ ਦਾਵਾ ਇਹ ਇਹਨੂੰ ਰਾਤ ਲੈ ਗਏ ਹੀ ਤੇ ਮੁੜ ਕੇ ਸਵੇਰ ਇਹ ਘਰ ਦੇ ਅੰਬਾਰ ਕਰਕੇ ਮੁੜਾ ਮੜਾ ਘਰ ਲਈ ਆ ਤੇ ਇਹਨਾਂ ਨੇ ਭਾਵ ਨੂੰ ਕਰ ਲਈ ਜਨੂ ਕੀਤੀ ਤੇ ਸਾਹਪੁਰ ਜੱਟ ਆਪਣਾ ਦੇ ਲਾਗੋ ਮੁੜ ਕੇ ਇੱਕ ਮੁੰਡਾ ਇਹਨੂੰ ਪਤਾ ਲੱਗਿਆ ਕਿ ਇਹ ਜਿੱਗਾ ਪਿਆ ਸੀ ਉਹ ਲੈ ਕੇ ਘਰ ਆ ਗਿਆ ਤੇ ਜਦੋਂ ਘਰ ਆਇਆ ਤੇ ਘਰ ਆਣ ਕੇ ਇਹ ਆਪਣਾ ਸਰਾਹ ਹਟਾ ਦੇ ਲੱਗੀਆਂ ਉਹਦਾ ਕਰਕੇ ਇਹਦੀ ਮੌਤ ਹੋ ਗਈ ਆ ਇਹ ਆਪਾਂ ਮਗਰੋਂ ਦਾਚ ਕਰ ਰਹੇ ਹਾਂ ਸਰ ਇਹ ਜਿਹੜਾ ਕੋ ਬੰਦਾ ਕੋ ਨਾਮਜ਼ਦ ਕੀਤਾ ਆ ਦੋ ਬੰਦੇ ਆ ਸੂਰਜ ਤੇ ਸਾਬੋ ਸਰ ਕਤਲ ਹੋਇਆ ਜੀ ਕਤਲ ਤੇ ਸਰ ਹੁਣ ਤੱਕ ਕੋਈ ਅਰੈਸਟ ਹੋਇਆ ਅਰੈਸਟ ਅਜੇ ਕੋਈ ਨਹੀਂ ਹੋਇਆ ਪੁਲਿਸ ਪਾਰਟੀਆਂ ਗਈਆਂ ਅਰੈਸਟ ਕਰਵਾਉਣ